ਵਾਹਿਗੁਰੂ।
ਸ੍ਰੀ Sehaj Paath ਸੇਵਾ।
ਅੱਜ ਅਸੀਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਉਹਨਾਂ ਬੱਚਿਆਂ ਦਾ ਸਨਮਾਨ ਕਰਨ ਵਾਸਤੇ ਪਹੁੰਚੇ ਹਾਂ, ਜਿਨ੍ਹਾਂ ਨੇ ਘੱਟ ਤੋਂ ਘੱਟ ਇੱਕ ਵਾਰੀ ਸਹਿਜ ਪਾਠ ਦਾ ਭੋਗ ਪਾਇਆ ਤੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਉਹਨਾਂ ਨੇ ਬਾਣੀ ਪੜ੍ਹਨੀ ਸ਼ੁਰੂ ਕੀਤੀ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਏ। ਸੋ ਆਪਾਂ ਬੱਚਿਆਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਪੁੱਤਰ ਜੀ, ਆਪ ਜੀ ਦਾ ਕੀ ਨਾਮ ਹੈਗਾ ਹੈ?
ਮੈਂ ਮਨਦੀਪ ਕੌਰ।
ਆਪ ਜੀ ਕਿਹੜੇ ਸਕੂਲ ਤੋਂ?
ਮੈਮ, ਸੰਤ ਬਾਬਾ ਸੇਵਾ ਸਿੰਘ ਜੀ ਖਾਲਸਾ ਮਾਡਲ ਸਕੂਲ, ਪੱਲਵੀ।
ਅੱਛਾ ਜੀ, ਕਿਹੜੀ ਕਲਾਸ ਵਿੱਚ ਪੜ੍ਹਦੇ ਹੋ ਆਪ ਜੀ?
ਮੈਮ, 12ਵੀਂ।
ਅੱਛਾ ਪੁੱਤਰ, ਜਦੋਂ ਆਪ ਜੀ ਨੇ ਸਹਿਜ ਪਾਠ ਸ਼ੁਰੂ ਕੀਤਾ ਸੀ, ਆਪ ਜੀ ਦੀ ਕਿਹੜੀ ਕਲਾਸ ਸੀ?
ਮੈਮ, ਮੇਰੀ 6ਵੀਂ।
ਅੱਛਾ, 6ਵੀਂ ਕਲਾਸ ਤੋਂ ਲੈ ਕੇ 12ਵੀਂ ਤੱਕ ਲਗਾਤਾਰ ਤੁਸੀਂ ਆਪਣਾ ਸਹਿਜ ਪਾਠ ਕਰ ਰਹੇ ਹੋ?
ਹਾਂਜੀ ਮੈਮ।
ਅੱਛਾ, ਹੁਣ ਜਿਵੇਂ ਕਈ ਵਾਰੀ ਬੱਚਾ ਤੇ ਇਹ ਹੁੰਦਾ ਕਿ ਅਸੀਂ ਇੱਕ ਵਾਰੀ ਆਪਣਾ ਸਹਿਜ ਪਾਠ ਸਮਾਪਤੀ ਕਰ ਲਈ ਹੈ ਨਾ, ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਜਦੋਂ ਮਤਲਬ ਫਿਰ ਸਮਾਂ ਮਿਲੇਗਾ ਅਸੀਂ ਸਹਿਜ ਪਾਠ ਕਰ ਲਾਂਗੇ ਨਾ। ਕਈ ਵਾਰੀ ਬੱਚੇ ਇੰਨੀ ਗੱਲ ਵੀ ਕਹਿ ਦਿੰਦੇ ਆ ਕਿ 10th ਦੀ ਕਲਾਸ ਆ ਜਾਂ ਪਲੱਸ 2 ਦੇ ਬੋਰਡ ਦੀ ਕਲਾਸ ਆ, ਵੀ ਹੁਣ ਸਾਡੇ ਕੋਲ ਟਾਈਮ ਨਹੀਂ ਲੱਗਦਾ। ਫਿਰ ਤੁਸੀਂ 6th class ਤੋਂ ਲੈ ਕੇ ਪਲੱਸ 2 ਤੱਕ ਆਪਣਾ ਸਹਿਜ ਪਾਠ ਕਿਵੇਂ ਕੰਟੀਨਿਊ ਕੀਤਾ? ਥੋੜਾ ਜਿਹਾ ਬਾਕੀ ਬੱਚਿਆਂ ਨੂੰ ਵੀ ਤੁਸੀਂ ਦੱਸ ਸਕਦੇ ਹੋ?
ਹਾਂਜੀ ਮੈਮ। ਮੈਮ, ਪਹਿਲਾਂ ਮੈਂ 6ਵੀਂ ਵਿੱਚ ਸਾਡੀਆਂ ਕਲਾਸਾਂ ਛੋਟੀਆਂ ਦੀਆਂ, ਮੈਂ ਮੰਨਦੀ ਹਾਂ ਕਿ ਉਸ ਟਾਈਮ ਸਾਡੇ ਕੋਲ ਟਾਈਮ ਹੁੰਦਾ ਹੈ, ਅਸੀਂ ਟਾਈਮ ਕੱਢਦੇ ਹੈ, ਫਿਰ ਵੀ ਥੋੜ੍ਹੀ ਅਸੀਂ ਮਤਲਬ ਬਚਪਨਾ ਹੁੰਦਾ ਸਾਡੇ ਵਿੱਚ, ਅਸੀਂ ਅਣਗਹਿਲੀ ਕਰ ਦਿੰਦੇ। ਪਰ ਮੈਮ, ਜਿੱਦਾਂ ਜਿੱਦਾਂ ਮੈਨੂੰ ਪਤਾ ਲੱਗਿਆ ਕਿ ਸਹਿਜ ਪਾਠ ਕਰਨ ਨਾਲ ਮੇਰੇ ਜੀਵਨ ਵਿੱਚ ਵੀ, ਮੇਰੇ 'ਚ ਵੀ, ਇੱਥੇ ਤੱਕ ਕਿ ਸਾਡੇ ਘਰ ਵਿੱਚ ਵੀ ਇੰਨੀ ਤਬਦੀਲੀ ਆਈ, ਫਿਰ ਮੈਮ ਮੈਂ ਆਪਣਾ ਸਹਿਜ ਪਾਠ ਬੰਦ ਨਹੀਂ ਕੀਤਾ। ਮੈਮ, 10ਵੀਂ ਆਈ, ਮੈਂ ਮੰਨਦੀ ਹਾਂ ਕਿ ਸਾਡੇ ਕੋਲ ਟਾਈਮ ਘੱਟ ਹੁੰਦਾ, ਸਾਡੇ ਕੋਲ ਸਿਲੇਬਸ ਵਗੈਰਾ, ਸਾਡੇ ਕੋਲ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਸਾਡੇ ਪੜ੍ਹਾਈ ਵਿੱਚ ਵੀ। ਮੈਮ, ਫਿਰ ਮੈਂ ਬੜਾ ਰੋਜ਼ ਦਾ ਇੱਕ ਅੰਗ ਕਰਦੀ ਸੀ, ਬੜਾ ਅੱਧਾ ਕਰਦੀ ਸੀ, ਪਰ ਮੈਮ ਮੈਂ ਕਦੀ ਵਿੱਚ ਨਹੀਂ ਛੱਡਿਆ। ਮੈਂ ਲਗਾਤਾਰ ਹੀ ਕੰਟੀਨਿਊ ਕੀਤਾ ਕਿ ਮੈਂ ਬੜਾ 5 ਮਿੰਟ ਕੱਢਦੀ ਸੀ, ਬੜਾ 10 ਮਿੰਟ ਕੱਢਦੀ ਸੀ, ਪਰ ਮੈਂ ਟਾਈਮ ਜ਼ਰੂਰ ਕੱਢਦੀ ਸੀ ਹਮੇਸ਼ਾ ਸਹਿਜ ਪਾਠ ਵਾਲੇ।
ਅੱਛਾ, ਮੈਨੂੰ ਤੁਸੀਂ ਦੱਸੋ ਕਿ ਤੁਹਾਡੇ 10th ਵਿੱਚੋਂ ਵੀ ਕਿੰਨੇ ਪਰਸੈਂਟ ਮਾਰਕਸ ਆਏ ਸੀਗੇ?
ਮੈਮ, ਮਤਲਬ ਮੈਨੂੰ ਪਤਾ ਕਿ ਮੈਂ 6ਵੀਂ ਵਿੱਚ ਇੱਕ ਮੈਡੀਓਕਰ ਤੋਂ ਵੀ I think ਘੱਟ ਸੀ, ਮਤਲਬ ਮੈਂ ਐਨੀ ਇੰਟੈਲੀਜੈਂਟ ਹੈ ਨਹੀਂ, ਪਰ ਮੈਮ ਮੈਂ ਜ਼ਿਆਦਾ ਸਹਿਜ ਪਾਠ ਸ਼ੁਰੂ ਕੀਤਾ, ਮੇਰੇ 10ਵੀਂ ਵਿੱਚ 96% ਆਏ ਸੀ।
ਜੀ ਜੀ ਜੀ। ਸੋ ਪੁੱਤਰ, ਤੁਹਾਡੇ 96% ਮਾਰਕਸ ਆਏ ਹੈ ਨਾ, ਉਹ ਬੱਚੇ ਜਿਹੜੇ ਇਸ ਚੀਜ਼ ਨੂੰ ਲੈ ਕੇ ਕਿ ਸਾਡੀ ਬੋਰਡ ਦੀ ਕਲਾਸ ਆ ਗਈ, ਤੁਸੀਂ ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਰ?
ਮੈਮ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਕਿ ਮੈਨੂੰ ਲੱਗਦਾ ਕਿ ਜੇ ਤੁਸੀਂ ਬੋਰਡ ਦੀ ਕਲਾਸ ਵਿੱਚ ਆਪਣਾ ਸਹਿਜ ਪਾਠ ਨਾਲ ਰੱਖੋਗੇ ਨਾ, ਨਾਲ ਕਰੋਗੇ, ਹਾਂਜੀ, ਕਿ ਸਾਡਾ ਮਤਲਬ ਕਿ ਸੱਚੇ ਪਾਤਸ਼ਾਹ ਦਾ ਹੱਥ ਸਾਡੇ ਸਿਰ ਦੇ ਨਾਲ ਰਹਿਣਾ, ਤੇ ਮੈਨੂੰ ਲੱਗਦਾ ਕਿ ਸਾਡੇ ਜਿੱਥੇ ਤੱਕ ਅਸੀਂ ਸੋਚਦੇ ਅਸੀਂ ਉਹ ਤੋਂ ਵੀ ਵੱਧ ਨੰਬਰ ਲਵਾਂਗੇ, ਉਹ ਤੋਂ ਵੀ ਵੱਧ ਤਰੱਕੀਆਂ ਕਰੂੰਗੇ।
ਬਾਣੀ ਨੂੰ ਨਾਲ ਰੱਖੋਗੇ। ਹਾਂ, ਕਿਉਂਕਿ ਬਾਣੀ ਪੜ੍ਹਨ ਨਾਲ ਤੁਹਾਡਾ ਮਾਈਂਡ ਸਟੇਬਲ ਹੋ ਗਿਆ ਨਾ, ਤੁਹਾਡੇ ਘਰ ਦੇ, ਕਿਉਂਕਿ ਗੁਰਬਾਣੀ ਦੀ ਹੀ ਬਖਸ਼ਿਸ਼ ਆ ਜਿਹਨੇ ਤੁਹਾਡੇ ਘਰ ਦੇ ਮਾਹੌਲ ਨੂੰ ਬਦਲ ਦਿੱਤਾ ਹੈ ਨਾ।
Yes ma'am. Yes ma'am.
ਸੋ ਪੁੱਤਰ, ਤੁਸੀਂ ਅੱਜ ਇੱਥੇ ਪਹੁੰਚੇ ਹੋ ਜਿੱਥੇ ਵੱਖ-ਵੱਖ ਸਕੂਲਾਂ ਦੇ ਬੱਚੇ ਆਏ, ਤੁਸੀਂ ਬਾਕੀਆਂ ਨੂੰ ਵੀ ਮਿਲੇ ਹੈ ਨਾ, ਤੁਹਾਨੂੰ ਇੱਥੇ ਆ ਕੇ ਕਿੱਦਾਂ ਦਾ ਮਹਿਸੂਸ ਹੋਇਆ?
ਮੈਮ, ਮੈਨੂੰ ਨਾ ਇੱਥੇ ਬਹੁਤ ਵਧੀਆ ਲੱਗਿਆ, ਇੱਥੇ ਤੱਕ ਕਿ ਮੈਨੂੰ ਲੱਗਦਾ ਕਿ ਅੱਜ ਤੱਕ ਜਦ ਮੈਂ ਸਹਿਜ ਪਾਠ ਕੀਤਾ ਹੈ, ਮੇਰੀ ਜਿੱਥੇ ਵੀ ਗਲਤੀ ਹੈ, ਮੈਨੂੰ ਸ਼ੁੱਧ ਉਚਾਰਨ ਦਾ ਪਤਾ ਲੱਗਿਆ ਕਿ ਸ਼ੁੱਧ ਉਚਾਰਨ ਕਰਦੇ ਕਿੱਦਾਂ ਹੈ, ਤੇ ਮੈਨੂੰ ਆਪਣੀਆਂ ਗਲਤੀਆਂ ਦਾ ਵੀ ਪਤਾ ਲੱਗਿਆ ਜਿਨ੍ਹਾਂ ਨੂੰ ਮੈਂ ਆਪਣੇ ਆਉਣ ਵਾਲੀ ਜ਼ਿੰਦਗੀ ਵਿੱਚ ਸੁਧਾਰੂੰਗੀ, ਤੇ ਸਹਿਜ ਪਾਠ ਕਰਦੇ ਕਰਦੇ ਉਹਨਾਂ ਨੂੰ ਆਪਣੀਆਂ ਗਲਤੀਆਂ ਨੂੰ ਚੰਗੀ ਤਰ੍ਹਾਂ ਮਤਲਬ ਠੀਕ ਕਰਨ ਦੀ ਕੋਸ਼ਿਸ਼ ਕਰੂੰਗੀ।
ਹੂੰ ਠੀਕ ਹੈ ਜੀ। ਤੇ ਜਿਵੇਂ ਜਿੱਦਾਂ ਹੁਣ ਅੱਜ ਮੁਕਾਬਲਾ ਹੋਇਆ, ਤੁਸੀਂ ਚਾਹੁੰਦੇ ਹੋ ਕਿ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਦਾਂ ਦੇ ਮੁਕਾਬਲੇ ਹੋਣ ਤਾਂ ਜੋ ਵੱਧ ਤੋਂ ਵੱਧ ਵੱਡੇ ਬੱਚੇ ਪਾਰਟੀਸਪੇਟ ਕਰਨ ਤੇ ਹੋਰ ਸਾਨੂੰ ਸਿੱਖਣ ਦਾ ਮੌਕਾ ਮਿਲੇ?
ਹਾਂਜੀ ਮੈਮ, ਮੈਂ ਚਾਹੁੰਦੀ ਹਾਂ ਕਿ ਇੱਦਾਂ ਦੇ ਮੁਕਾਬਲੇ ਹੋਰ ਹੋਣ, ਕਿਉਂਕਿ ਅਸੀਂ ਹੁਣ ਹੈ ਕਿ ਪਹਿਲਾਂ ਵੀ ਅੱਧੇ ਬੱਚੇ ਤਾਂ ਹੋਣੇ ਆ ਜਿਹੜੇ ਮਤਲਬ ਥੋੜੇ ਹਿਚਕਿਚਾਉਂਦੇ ਹੋਣਗੇ ਕਿ ਅਸੀਂ ਇੱਥੇ ਨਾ ਆਈਏ। ਮੈਂ ਚਾਹੁੰਦੀ ਕਿ ਜਿਹੜੇ ਛੋਟੇ ਬੱਚੇ ਆ, ਜਿਹੜੇ ਇਸ ਵਾਰ ਨਹੀਂ ਆ ਸਕੇ, ਜਿਹੜੇ ਨਾ ਹਜੇ ਸਟਾਰਟ ਕੀਤਾ ਹੀ ਹੈ, ਉਹਨਾਂ ਨੂੰ ਅਗਲੀ ਵਾਰ ਮੌਕਾ ਮਿਲੇ ਕਿ ਉਹ ਵੀ ਆਪਣੇ ਸ਼ੁੱਧ ਉਚਾਰਨ, ਆਪਣੀਆਂ ਗਲਤੀਆਂ ਤੋਂ ਸਿੱਖਣ ਇੱਥੇ ਆ ਕੇ।
ਠੀਕ ਹੈ ਜੀ। ਤੇ ਇੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਹੈ ਅਗਲੇ ਸਾਲ 2025 ਦੇ ਵਿੱਚ, ਤੁਸੀਂ ਉਹਦੇ ਬਾਰੇ ਬਾਕੀਆਂ ਨੂੰ ਕੀ ਮੋਟੀਵੇਟ ਕਰਨਾ ਚਾਹੁੰਦੇ ਹੋ? ਕਿਉਂਕਿ ਅਸੀਂ ਚਾਹੁੰਦੇ ਸੀ ਕਿ ਅਸੀਂ ਸਹਿਜ ਪਾਠ ਦੀ ਲਹਿਰ ਨੂੰ ਹੋਰ ਅੱਗੇ ਤੋਰੀਏ ਤਾਂ ਜੋ ਵੱਧ ਵੱਧ ਪ੍ਰਾਣੀ ਸਹਿਜ ਪਾਠ ਨਾਲ ਜੁੜਨ, ਹੈ ਨਾ, ਔਰ ਸੰਗਤੀ ਰੂਪ ਵਿੱਚ ਸਹਿਜ ਪਾਠ ਦੇ ਭੋਗ ਪਾਉਣ। ਸੋ ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਮ, ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਸਹਿਜ ਪਾਠ ਤੁਹਾਨੂੰ ਬਾਣੀ ਨਾਲ ਜੋੜਦਾ, ਤੁਹਾਨੂੰ ਸ਼ੁੱਧ ਬਾਣੀ ਦੇ ਸ਼ੁੱਧ ਉਚਾਰਨ ਨਾਲ ਜੋੜਦਾ। ਮਤਲਬ ਕਿ ਜਿਹੜੇ ਬੱਚੇ ਕਰ ਵੀ ਰਹੇ, ਮੈਂ ਉਹਨਾਂ ਨੂੰ
ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਮ, ਮੈਂ ਇਹ ਸੁਨੇਹਾ ਦੇਣਾ ਕਿ ਜਿਹੜੇ ਬੱਚੇ ਹਿਚਕਿਚਾਉਂਦੇ ਆ ਕਿ ਅਸੀਂ ਇੰਨੀਆਂ ਜਣਿਆਂ ਮੂਹਰੇ ਪਾਠ ਕਿੱਦਾਂ ਕਰਕੇ ਦੱਸੂਗੇ ਜਾਂ ਮਤਲਬ ਮੁਕਾਬਲਾ ਹੈ, ਅਸੀਂ ਹਾਰ ਨਾ ਜਾਈਏ ਜਾਂ ਕੁਛ, ਇਹਨਾਂ ਗੱਲਾਂ ਤੋਂ ਡਰਦੇ ਇੱਥੇ ਨਹੀਂ ਹੈ। ਮੈਂ ਉਹਨਾਂ ਨੂੰ ਕਹੂੰਗੀ, ਰਿਕੁਐਸਟ ਕਰੂੰਗੀ ਕਿ ਉਹ ਜ਼ਰੂਰ ਆਉਣ ਤੇ ਮਤਲਬ ਆਪਣੀਆਂ ਗਲਤੀਆਂ ਤੋਂ ਸਿੱਖਣ ਤੇ ਉਹਨਾਂ ਨੂੰ ਪਤਾ ਲੱਗੇ ਕਿ ਸਹਿਜ ਪਾਠ ਬਾਣੀ ਜਦ ਅਸੀਂ ਆਪਣੇ ਜੀਵਨ ਵਿੱਚ ਅਪਣਾਉਂਦੇ ਆ, ਸਾਨੂੰ ਸਿਰਫ ਔਰ ਸਿਰਫ ਆਪਣੇ ਜੀਵਨ ਵਿੱਚ ਤਰੱਕੀ ਆਉਂਦੀ ਹੈ, ਤਾਂ ਕਿ ਵਾਹਿਗੁਰੂ ਸਾਨੂੰ ਬਹੁਤ ਕੁਝ ਦਿੰਦਾ ਕਿ ਜਿੰਨਾ ਅਸੀਂ ਸੋਚ ਵੀ ਨਹੀਂ ਸਕਦੇ, ਤੇ ਸਾਨੂੰ ਹਮੇਸ਼ਾ ਹੀ ਉਹਨਾਂ ਦਾ ਹੱਥ ਸਾਡੇ ਸਿਰ ਤੇ ਰਹਿੰਦਾ ਵਾਹਿਗੁਰੂ ਜੀ ਦਾ।
ਠੀਕ ਹੈ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ